ਆਜ਼ਾਦੀ ਦਿਵਸ ਦੇ ਮੱਦੇਨਜ਼ਰ ਅੰਮ੍ਰਿਤਸਰ ਪੁਲਿਸ ਵੱਲੋਂ ਸ਼ਹਿਰ ਭਰ 'ਚ ਸੁਰੱਖਿਆ ਪ੍ਰਬੰਧ ਹੋਰ ਕਰੜੇ ਕਰ ਦਿੱਤੇ ਗਏ ਨੇ। ਇਸ ਮੌਕੇ ਅੰਮ੍ਰਿਤਸਰ ਬੱਸ ਸਟੈਂਡ ਤੇ ਭਾਰੀ ਪੁਲਿਸ ਫੋਰਸ ਦੇ ਨਾਲ D C P law and order Alam Vijay Singh ਨੇ ਬੱਸ ਸਟੈਂਡ ਦੇ ਚੱਪੇ-ਚੱਪੇ ਦੀ ਚੈਕਿੰਗ ਕੀਤੀ। ਜੇਕਰ ਗੱਲ ਕਰੀਏ ਮੀਡੀਆ ਨਾਲ, ਤਾਂ ਮੀਡੀਆ ਨਾਲ ਗੱਲ ਕਰਦੇ ਹੋਏ ਡੀਸੀਪੀ ਆਲਮ ਵਿਜੇ ਸਿੰਘ ਨੇ ਦੱਸਿਆ ਕਿ ਪੁਲਿਸ ਕਮਿਸ਼ਨਰ ਦੇ ਨੇਤਰਤਵ ਹੇਠ ਸੀਨੀਅਰ ਅਧਿਕਾਰੀ, ਖਾਸ ਟੀਮਾਂ ਤੇ ਸੁਰੱਖਿਆ ਦਲਾਂ ਵੱਲੋਂ ਵੱਖ-ਵੱਖ ਥਾਵਾਂ ਤੇ ਵਿਆਪਕ ਚੈਕਿੰਗ ਮੁਹਿੰਮ ਚਲਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਸੁਰੱਖਿਆ ਪ੍ਰਬੰਧਾਂ ਦੇ ਤਹਿਤ ਬੱਸ ਸਟੈਂਡ, ਰੇਲਵੇ ਸਟੇਸ਼ਨ, ਸਰਕਾਰੀ ਤੇ ਪ੍ਰਾਈਵੇਟ ਇਮਾਰਤਾਂ, ਸ਼ਾਪਿੰਗ ਮਾਲ ਸਮੇਤ ਹੋਰ ਭੀੜ ਵਾਲੀਆਂ ਥਾਵਾਂ ਤੇ ਵਿਸ਼ੇਸ਼ ਜਾਂਚ ਕੀਤੀ ਜਾ ਰਹੀ ਹੈ। ਇਸ ਦੌਰਾਨ sniffer dogs, bomb squad, metal detector ਤੇ ਸੀਸੀਟੀਵੀ ਨਿਗਰਾਨੀ ਪ੍ਰਣਾਲੀ ਦੀ ਮਦਦ ਨਾਲ ਹਰ ਇੱਕ ਸ਼ੱਕੀ ਗਤੀਵਿਧੀ ਤੇ ਵੀ ਨਜ਼ਰ ਰੱਖੀ ਜਾ ਰਹੀ ਹੈ।
ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਮੱਦੇਨਜ਼ਰ ਰੱਖਦੇ ਹੋਏ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਸੀਨੀਅਰ ਅਫਸਰਸ ਵੱਲੋਂ ਚੈਕਿੰਗ ਤੇ ਕੈਸ ਆਪਰੇਸ਼ਨ ਚੱਲ ਰਹੇ ਹੈ। ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਾਰੇ ਸੀਨੀਅਰ ਅਫਸਰਸ ਆਪਣੇ ਫੀਲਡ ਏਰੀਆ ਦੇ ਵਿੱਚ ਹੈਗੇ ਹੈ ਤੇ ਬੱਸ ਸਟੈਂਡ, ਰੇਲਵੇ ਸਟੇਸ਼ਨ, airport, ਹੋਰ ਵੀ ਜਿਹੜੀ ਵਾਈਟਲ ਇੰਸਟਾਲੇਸ਼ਨਸ ਵਾਲੀ ਬਿਲਡਿੰਗਸ ਹੈਗੀਆਂ, ਜਿ- ਜਿਵੇਂ ਕਿ ਸੈਸ਼ਨਸ ਕੋਰਟ ਹੋ ਗਈ, ਡੀਐਸਸੀ ਹੋ ਗਈ ਜਾਂ ਹੋਰ ਵੀ ਕੋਈ ਸਰਕਾਰੀ ਬਿਲਡਿੰਗ ਹੋ ਗਈ ਜਾਂ ਪ੍ਰਾਈਵੇਟ ਹੋ ਗਈ ਜਾਂ ਮਾਲਸ ਹੋ ਗਏ, ਉੱਥੇ ਪ੍ਰੋਪਰ ਕੈਸ ਆਪਰੇਸ਼ਨ ਚੱਲ ਰਹੇ ਹੈ ਤੇ ਸਾਡੀ sniffer dog, anti sabotage teams ਤੇ ਹੋਰ ਸਾਰੇ ਜਿਹੜੇ ਸਾਡੇ ਆਪਣਾ ਹੈਲਪਿੰਗ ਹੈਂਡਸ ਹੈਗੇ ਆ, ਜਿਹੜੇ ਕਿ ਸ਼ੱਕੀ ਵਸਤੂਆਂ ਨੂੰ ਡਿਟੈਕਟ ਕਰਦੇ ਆ, ਉਹ ਉਹ ਵੀ ਉਹਨਾਂ ਦੀ ਵੀ ਅਸੀਂ ਟੀਮਸ ਬਣਾਈ ਹੈ। ਤੇ ਕਮਿਸ਼ਨਰ ਸਾਹਿਬ ਆਪ ਖੁਦ ਕੱਲ ਰੇਲਵੇ ਸਟੇਸ਼ਨ ਦੀ ਉਹਨਾਂ ਨੇ ਚੈਕਿੰਗ ਕੀਤੀ ਸੀ ਤੇ ਅੱਜ ਵੀ ਕਮਿਸ਼ਨਰ ਸਾਹਿਬ ਤੋਂ ਲੈ ਕੇ ਕਨਸਟੇਬਲਰੀ ਲੈਵਲ ਤੱਕ ਸਾਰੇ ਹੀ ਆਪਣੇ ਅਫਸਰ ਫੀਲਡ ਵਿੱਚ ਹੀ ਨੇ ਜੀ। ਤੇ ਵੱਖ-ਵੱਖ ਥਾਵਾਂ ਤੇ ਸਾਡੇ ਨਾਕਾਬੰਦੀ ਚੱਲ ਰਹੀ ਹੈ, twenty four hour round the clock ਨਾਕਾਬੰਦੀ ਹੈ ਤੇ ਸਾਨੂੰ ਸੀਪੀਓ ਵੱਲੋਂ, ਚੰਡੀਗੜ੍ਹ ਵ- ਵੱਲੋਂ ਵੀ ਐਕਸਟਰਾ ਫੋਰਸ ਮਿਲੀ ਹੈ ਤੇ ਜਿਹੜੀ ਸਾਡੀ ਹੈਗੀ ਹੈ ਟੀਮਸ ਆਪਣਾ, ਜਿਹੜੀ ਸਾਡੀ ਫੋਰਸ ਹੈ ਦਫ਼ਤਰਾਂ ਦੀ, ਉਹ ਵੀ ਅਸੀਂ ਦਫ਼ਤਰਾਂ ਦੀ ਮਿਨੀਮਲ ਫੋਰਸ ਕਰਕੇ ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਫੀਲਡ ਦੇ ਵਿੱਚ ਫੋਰਸ ਨੂੰ।